ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਨੂੰ ਨਿਵੇਸ਼ ਲਈ ਪਸੰਦੀਦਾ ਸਥਾਨ ਵਜੋਂ ਸਥਾਪਿਤ ਕਰਨ ਲਈ ਉਦਯੋਗਿਕ ਖੇਤਰ ਨੂੰ ਵੱਡਾ ਹੁਲਾਰਾ ਦੇਣ ਦੇ ਉਦੇਸ਼ ਨਾਲ ਮਹੱਤਵਪੂਰਨ ਕਦਮ ਚੁੱਕਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ FastTrack Punjab ਪੋਰਟਲ ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ। ਇਸ ਪੋਰਟਲ ਜ਼ਰੀਏ ਇੱਕ ਸੌ ਤਿਹੱਤਰ ਸੇਵਾਵਾਂ ਇੱਕੋ ਛੱਤ ਹੇਠ ਪ੍ਰਦਾਨ ਕੀਤੀਆਂ ਜਾਣਗੀਆਂ। ਇਸ ਨਾਲ ਸੂਬੇ ਵਿੱਚ ਉਦਯੋਗਿਕ ਵਿਕਾਸ ਦੀ ਗਤੀ ਤੇਜ਼ ਹੋਵੇਗੀ। ਇਸ ਸੰਬੰਧੀ ਇਕੱਠ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਕੈਬਨਿਟ ਮੰਤਰੀ Sanjeev Arora ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸ਼ਾਸਨ ਵਿੱਚ ਪਾਰਦਰਸ਼ਤਾ ਅਤੇ ਕੁਸ਼ਲਤਾ ਵਾਲੀ ਸਿੰਗਲ ਵਿੰਡੋ ਵਿੱਚ ਇਹ ਸਿੰਗਲ ਪੈਨ ਪ੍ਰਣਾਲੀ ਦੀ ਸ਼ੁਰੂਆਤ ਨਾਲ ਸੂਬੇ ਦੀ ਉਦਯੋਗਿਕ ਨੀਤੀ ਇੱਕ ਨਵੇਂ ਯੁੱਗ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। FastTrack Punjab ਪੋਰਟਲ ਰਾਹੀਂ ਇਸ ਸਮੇਂ ਨੌ ਵਿਭਾਗਾਂ ਨਾਲ ਸੰਬੰਧਿਤ ਸੰਤਾਲੀ ਸੇਵਾਵਾਂ ਚਲਾਈਆਂ ਜਾ ਰਹੀਆਂ ਨੇ ਅਤੇ ਪ੍ਰਭਾਵਸ਼ਾਲੀ ਤਾਲਮੇਲ ਤੇ ਨਿਗਰਾਨੀ ਦੇ ਨਾਲ ਅਰਜ਼ੀਆਂ ਦੀ ਬਕਾਇਆ ਦਰ ਜ਼ੀਰੋ ਹੋ ਗਈ ਹੈ। ਉਹਨਾਂ ਅੱਗੇ ਕਿਹਾ ਕਿ ਸੂਬੇ ਵਿੱਚੋਂ ਉਦਯੋਗਾਂ ਦੇ ਪੁਨਰਵਾਸ ਨੂੰ ਪੁੱਠਾ ਗੇੜਾ ਪਿਆ, ਜਿਸ ਸਦਕਾ ਇੱਕ ਦਸ਼ਮਲਵ ਚਾਰ ਜ਼ੀਰੋ ਲੱਖ ਕਰੋੜ ਰੁਪਏ ਦੇ ਨਵੇਂ ਨਿਵੇਸ਼ ਹਾਸਲ ਹੋਣ ਦੇ ਨਾਲ ਵੱਖ-ਵੱਖ ਖੇਤਰਾਂ ਦੇ ਵਿੱਚ ਲਗਭਗ ਪੰਜ ਲੱਖ ਨੌਕਰੀਆਂ ਦੇ ਮੌਕੇ ਪੈਦਾ ਹੋਏ ਨੇ।
ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਜਿਹੜੀ ਸਾਨੂੰ ਟਾਈਮ ਤੋਂ ਟਾਈਮ ਗਾਈਡੈਂਸ ਮਿਲਦੀ ਰਹਿੰਦੀ ਹੈ ਸਾਡੇ ਡਿਪਾਰਟਮੈਂਟ ਨੂੰ, ਉਹਦਾ ਕੋਈ ਜੋੜ ਨਹੀਂ ਹੈਗਾ। ਇੰਨਾ ਕੁ ਪੁਸ਼ ਕਰਦੇ ਆ। ਕੱਲ੍ਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇੱਕ ਜੈਪਨੀਜ਼ ਡੈਲੀਗੇਸ਼ਨ ਆਇਆ ਹੋਇਆ ਸੀ। ਉਹ ਕਹਿੰਦੇ ਜੀ ਅਸੀਂ ਇਨਵੈਸਟਮੈਂਟ ਕਰਨੀ ਹੈ, ਸੀਐਮ ਸਾਹਿਬ ਨੂੰ ਮਿਲਣ ਆਇਆ ਹੋਇਆ ਸੀ। ਮੈਂ ਹੈਰਾਨ ਹੋ ਗਿਆ ਦੇਖ ਕੇ ਕਿੱਦਾਂ ਸੀਐਮ ਸਾਹਿਬ ਨੂੰ ਇੱਕ ਇੱਕ ਚੀਜ਼ ਦਾ ਪਤਾ ਸੀ ਵੀ ਇਹਨਾਂ ਨੂੰ ਕੀ ਲੋੜ ਹੈ, ਇਹਨਾਂ ਨੂੰ ਜ਼ਮੀਨ ਕਿੱਥੇ ਲੈਣੀ ਚਾਹੀਦੀ, ਇਹਨਾਂ ਨੂੰ ਕਿਹੜੀ ਫੈਕਟਰੀ ਜਾ ਕੇ ਦੇਖਣੀ ਚਾਹੀਦੀ। ਉਹ ਆਪ ਉਹ ਵੈਸੇ ਤਾਂ ਉਹ ਸਿਰਫ ਮਿਲਣ ਆਏ ਸੀ, ਪਰ ਉਹ ਇੰਨੀ ਕੁ ਨੌਲੇਜ ਲੈ ਕੇ ਚਲੇ ਗਏ ਕਿ ਮੈਨੂੰ ਲੱਗਦਾ ਨਾ ਉਹਨਾਂ ਨੂੰ ਕੇ ਪੀ ਐਮ ਜੀ ਤੇ ਨਾ ਈ ਐਂਡ ਵਾਈ ਦੀ ਲੋੜ। ਸੀਐਮ ਸਾਹਿਬ ਨੇ ਇੰਨਾ ਕੁਝ ਉਹਨਾਂ ਨੂੰ ਦੱਸਤਾ, ਉਹਨਾਂ ਨੇ ਹੁਣ ਆਪੇ ਹੀ ਰਿਪੋਰਟ ਬਣਾ ਕੇ ਇਨਵੈਸਟਮੈਂਟ ਇੱਥੇ ਲੈ ਆਉਣੀ ਹੈ। ਇਹ ਸਾਡੇ ਇਹ ਸਾਡੇ ਸੀਐਮ ਸਾਹਿਬ ਹੈ। ਔਰ ਜਦੋਂ ਅਸੀਂ ਕਹਿੰਦੇ ਹਾਂ ਰਾਈਟ ਟੂ ਬਿਜ਼ਨਸ ਐਕਟ ਜੀ ਸਾਡਾ ਬਹੁਤ ਸੌਖਾ ਹੈ ਕੰਮ, ਇਹ ਤਾਂ ਹਰ ਸਟੇਟ ਕਹਿੰਦੀ ਆ। ਤੁਸੀਂ ਕਰਨਾਟਕਾ ਚਲੇ ਜਾਓਗੇ, ਉਹ ਵੀ ਤੁਹਾਡੇ ਕਈ ਮੁੱਖ ਮੰਤਰੀ ਵੀ ਆਏ ਹੋਰ ਸਟੇਟਾਂ ਦੇ, ਇੰਡਸਟਰੀ ਮਿਨਿਸਟਰ ਵੀ ਆਏ, ਉਹ ਵੀ ਆਪਣਾ ਦੱਸ ਕੇ ਚਲੇ ਗਏ ਜੀ ਸਾਡੇ ਆਓ ਅਸੀਂ ਇਹ ਕਰਾਂਗੇ। ਅਸੀਂ ਆਪ ਤਾਂ ਕਹਿੰਦੇ ਹੀ ਕਹਿੰਦੇ ਆ, ਗਵਰਨਮੈਂਟ ਆਫ ਇੰਡੀਆ ਕਹਿੰਦੀ ਪੰਜਾਬ is the best. ਸਾਨੂੰ ਦੋ ਵਾਰੀ ਅਵਾਰਡ ਮਿਲ ਚੁੱਕੇ ਆ ease of doing business Government of India ਵੱਲੋਂ। ਆ ਪਿੱਛੇ ਸੁਰਭੀ ਜੀ ਅਵਾਰਡ ਲੈ ਕੇ ਆਏ ਆ, ਔਰ ਪੰਜ ਡਿਪਾਰਟਮੈਂਟਾਂ 'ਚ ਸਾਨੂੰ ਇਹ ਅਵਾਰਡ ਮਿਲਿਆ।
ਮੇਰਾ ਮਤਲਬ ਹੈ, ਜੇ Government of India Punjab government ਦੀ ਤਾਰੀਫ ਕਰਦੀ, ਆਪਾਂ ਕੁਛ ਤਾਂ ਠੀਕ ਕਰ ਰਹੇ ਹਾਂ। ਇਹ ਤਾਂ ਪੱਕੀ ਗੱਲ ਹੈ ਕਿ ਜਿਹੜੀ ਸਾਡੀ ਸਿੰਗਲ ਵਿੰਡੋ ਹੈ, ਵਾਕਈ ਸਿੰਗਲ ਵਿੰਡੋ ਹੈ। ਸੌ ਪਰਸੈਂਟ ਹਿੱਟ ਰੇਟ ਹੈ। ਜਿੰਨੇ ਕੈਫ ਫਾਈਲ ਕੀਤਾ, ਕਾਮਨ ਐਪਲੀਕੇਸ਼ਨ ਫਾਰਮ, ਪਿਛਲੇ ਛੇ ਮਹੀਨੇ ਦਾ ਘੱਟੋ ਘੱਟ, ਜੇ ਪੰਤਾਲੀ ਦਿਨ ਉਹਦੇ 'ਚ ਲਿਖਿਆ ਗਿਆ ਤਾਂ ਪੰਤਾਲੀ ਦਿਨਾਂ ਦੇ ਵਿੱਚ ਉਹਨੂੰ ਅਪਰੂਵਲ ਮਿਲਿਆ ਹੀ ਮਿਲਿਆ। ਇੱਕ ਵੀ ਡੀਮਡ ਅਪਰੂਵਲ 'ਚ ਨਹੀਂ ਗਿਆ case। Not even one case has gone to deemed approval. ਤੁਹਾਨੂੰ ਜਿਹੜੀਆਂ ਚੌਵੀ ਕਮੇਟੀਆਂ ਅਸੀਂ ਬਣਾਈਆਂ ਸੀ, ਕੁਝ ਚੇਅਰਮੈਨ ਵੀ ਬੈਠੇ ਆ। ਪਹਿਲਾਂ ਇਹ ਕਹਿੰਦੇ ਜੀ ਕਮੇਟੀਆਂ ਤਾਂ ਬਣਾਤੀਆਂ, ਮੀਟਿੰਗਾਂ ਹੋਣੀਆਂ ਨਹੀਂ। ਕਹਿੰਦੇ ਅੱਗੇ ਵੀ ਹੁੰਦੀਆਂ, ਸਾਲ-ਸਾਲ ਹੋ ਜਾਂਦਾ ਜੀ, ਮੀਟਿੰਗਾਂ ਨਹੀਂ ਹੁੰਦੀਆਂ। ਜੁਲਾਈ ਦੇ ਐਂਡ 'ਚ ਕਮੇਟੀਆਂ ਬਣੀਆਂ ਸੀ, ਮਾਨਯੋਗ ਮੁੱਖ ਮੰਤਰੀ ਜੀ ਨੇ ਨੋਟੀਫਾਈ ਕੀਤੀਆਂ। ਇਹ ਨਹੀਂ ਕਿ ਕਮੇਟੀਆਂ ਅੰਦਰ ਆਫਿਸ 'ਚ ਬੈਠ ਕੇ ਬਣ ਗਿਆ, ਬਕਾਇਦਾ ਅਸੀਂ ਨੋਟੀਫਾਈ ਕੀਤੀਆਂ, ਸਰਕਾਰੀ ਅਫਸਰ ਦਿੱਤੇ ਤੁਹਾਡੀ ਕਨਵੀਨੀਅੰਸ ਲਈ ਵੀ ਤਾਂ ਕਿ ਤੁਸੀਂ ਰਿਪੋਰਟਾਂ ਬਣਾ ਸਕੋ। ਅਕਤੂਬਰ ਦੇ ਪਹਿਲੇ ਹਫਤੇ 'ਚ ਚੌਵੀ ਦੀਆਂ ਚੌਵੀ ਰਿਪੋਰਟਾਂ ਸਾਡੇ ਕੋਲ ਸੀ। ਹੁਣ ਤੁਸੀਂ ਸੁਣੋ, ਹਰ ਰੋਜ਼ ਅਸੀਂ ਤਿੰਨ ਤੋਂ ਚਾਰ ਘੰਟੇ ਮੀਟਿੰਗ ਕਰ ਰਹੇ ਹਾਂ। ਉਹਦੇ ਵਿੱਚ ਪੰਜਾਬ ਇਨਵੈਸਟ ਹੈ, ਇੰਡਸਟਰੀ ਡਿਪਾਰਟਮੈਂਟ ਹੈ, ਪੀਡੀਸੀ ਸਾਡੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਇਨਵੋਲਵਡ ਹੈ, ਸੀਮਾ ਜੀ ਬੈਠੇ ਵਾਈਸ ਚੇਅਰਪਰਸਨ। ਫਿਰ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਵੀ ਵਰਤ ਰਹੇ ਹਾਂ। ਸਾਰੀ ਕਮੇਟੀਆਂ ਕੋਲੇਟ ਕਰਕੇ ਜੋ ਜੋ ਕਿਸੇ ਨੇ ਮੰਗਿਆ ਹੈਗਾ, ਕਾਫੀ ਅਸੀਂ ਫਾਈਨਲ ਵੀ ਕਰ ਚੁੱਕੇ ਹਾਂ। ਔਰ ਅਸੀਂ ਇਸ ਤਰ੍ਹਾਂ ਦੀ ਪਾਲਿਸੀ ਅਗਲੀ ਬਣਾ ਰਹੇ ਹਾਂ ਕਿ ਹਰ ਇੰਡਸਟਰੀ ਵਾਲਾ ਉਹਦੇ ਵਿੱਚ ਕਵਰ ਹੋਏਗਾ। ਅੱਗੇ ਕੀ ਹੁੰਦਾ ਸੀ, ਕੋਈ ਤਾਂ ਤੀਹ ਪਰਸੈਂਟ ਮਿਲਦੀ ਸੀ ਕਿਸੇ ਨੂੰ ਇਨਸੈਂਟਿਵ, ਕੋਈ ਸੌ ਤੋਂ ਉੱਪਰ ਲੈ ਜਾਂਦਾ ਸੀ। ਮੈਂ ਡਿਟੇਲ ਨਹੀਂ ਤੁਹਾਨੂੰ ਦੱਸ ਸਕਦਾ, ਪਰ ਇਸ ਤਰ੍ਹਾਂ ਦੀ ਅਸੀਂ ਨਵੀਂ ਪਾਲਿਸੀ ਲਿਆਵਾਂਗੇ ਕਿ ਸਾਰੀ ਇੰਡਸਟਰੀ, ਚਾਹੇ ਛੋਟੀ ਹੈ, ਵੱਡੀ ਹੈ, ਉਹ ਆਪਣੇ ਜਿੰਨੇ ਇਨਸੈਂਟਿਵ ਉਹਨੂੰ ਮੈਕਸਿਮਮ ਮਿਲ ਸਕਦੇ ਆ, ਉਹ ਲੈ ਕੇ ਜਾਊ ਸਾਡੇ ਕੋਲ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।